ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਕੁਝ ਵਿਚਾਰ ਸਾਂਝੀ ਕਰਨ ਲੱਗੇ ਆ ਜੋ ਬਹੁਤ ਜ਼ਰੂਰੀ ਹੈ ਤੇ ਅੱਜ ਕੱਲ ਹਰ ਘਰ ਦੇ ਵਿੱਚ ਤਕਰੀਬਨ ਇੱਕ ਦੋ ਘਰ ਛੱਡ ਕੇ ਇਹ ਮਸਲਾ ਬੱਚੇ ਬੱਚੀ ਨਾਲ ਏਜੰਟਾਂ ਵੱਲੋਂ ਹੋਇਆ ਹੈ। ਤੇ ਅਸੀਂ ਆਪ ਸਭ ਨੂੰ ਇਹ ਬੇਨਤੀ ਕਰਦੇ ਹਾਂ, ਜਿਹਦੇ ਵਿੱਚ ਤੁਹਾਡਾ ਭਲਾ ਹੈ, ਵੀਡੀਓ ਸੁਣ ਕੇ ਸ਼ੇਅਰ ਕਰਨ ਦੇ ਨਾਲ ਹੋਰ ਵੀ ਲੱਖਾਂ ਲੋਕਾਂ ਦਾ ਭਲਾ ਹੈ। ਅੱਜ ਅਸੀਂ ਊਧਨਵਾਲ ਆਏ ਹਾਂ, ਦਾਸ Harpinder singh khalsa, ਮੁੱਖ ਸੇਵਾਦਾਰ ਸਮਾਜ ਸੇਵਾ ਸੰਸਥਾ ਠੀਕਰੀਵਾਲ ਜਥੇਬੰਦੀ ਤਰਨਾ ਦਲ ਤੋਂ ਜੀ। ਊਧਨਵਾਲ ਅੱਜ ਇੱਕ ਮਸਲੇ ਨੂੰ ਲੈ ਕੇ ਆਏ ਸੀ, ਜਿੱਥੇ ਏਜੰਟ ਦੇ ਨਾਲ ਸਾਡੇ ਇੱਕ ਵੀਰ ਦਾ ਚੱਕਰ ਚੱਲਦਾ ਪਿਆ ਸੀ ਤੇ ਉਹਨੂੰ ਬਾਹਰ ਭੇਜਣ ਦੇ ਮਸਲੇ ਤੇ ਕੋਈ ਥੋੜੀ ਬਹੁਤੀ ਸੈਟਿੰਗ ਦੀ ਲੋੜ ਸੀ। ਤੇ ਅੱਜ 17 ਤਰੀਕ ਹੈ, 10ਵਾਂ ਮਹੀਨਾ 2025 ਸਨ ਹੈ। ਉਹ ਮਸਲਾ ਜਿਹੜਾ ਹੱਲ ਹੋ ਗਿਆ। ਉਹ ਹੱਲ ਹੋਣ ਦੇ ਨਾਲ ਨਾ ਤੇ ਅਸੀਂ ਚਲੋ ਵੀਰ ਦਾ ਨਾਂ ਲੈ ਸਕਦੇ, ਨਾ ਏਜੰਟ ਦਾ ਨਾਂ ਲੈ ਸਕਦੇ, ਕਿਉਂਕਿ ਬੜੇ ਸੁਖਾਵੇਂ ਮਾਹੌਲ ਦੇ ਨਾਲ ਸਾਡੇ ਆਉਣ ਦੇ ਨਾਲ ਉਹ ਮਸਲਾ ਹੱਲ ਹੋਇਆ ਦੋਨਾਂ ਪਰਿਵਾਰਾਂ ਦਾ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇੰਨੀ ਕਿਰਪਾ ਹੋਈ ਹੈ ਕਿ ਇਹ ਕਾਰਜ ਜਿਹੜਾ ਵਾ ਨਾ ਹੁੰਦਿਆਂ ਹੋਇਆਂ ਵੀ ਗੁਰੂ ਨਾਨਕ ਨੇ ਸਿਰੇ ਚਾੜ੍ਹ ਦਿੱਤਾ। ਉਹ ਮਾਲਕ ਦਾ ਧੰਨਵਾਦ ਕਰਦੇ ਹਾਂ। ਨਾਲ ਇਹ ਬੇਨਤੀ ਕਰਦੇ ਹਾਂ ਤੇ ਤਾੜਨਾ ਕਰਦੇ ਉਹਨਾਂ ਏਜੰਟਾਂ ਨੂੰ ਜਿਨ੍ਹਾਂ ਨੇ ਲੋਕਾਂ ਦੇ ਲੱਖਾਂ ਪੈਸੇ ਲੈ ਕੇ ਮਾਰ ਲਏ, ਕਈਆਂ ਨੇ ਅਕਾਊਂਟ ਵਿੱਚ ਲੈ ਕੇ ਮਾਰ ਲਏ ਤੇ ਅੱਗੋਂ ਲਲਕਾਰੇ ਮਾਰਦੇ ਨੇ। ਤੇ ਜਿਹੜਾ ਲਲਕਾਰਾ ਮਾਰਦਾ ਉਹਦੀ ਚੀਕ ਕਢਾਉਣੀ ਸਾਨੂੰ ਆਉਂਦੀ ਹੈ, ਉਹਨੂੰ ਚਾਬੀ ਦੇਣੀ ਸਾਨੂੰ ਮਹਾਰਾਜ ਨੇ ਬੜੀ ਸੁਖਾਵੇਂ ਢੰਗ 'ਚ ਸਿਖਾਈ ਹੈ। ਜਿਨ੍ਹਾਂ ਵੀਰਾਂ ਦੇ, ਭੈਣਾਂ ਦੇ ਏਜੰਟਾਂ ਕੋਲ ਪੈਸੇ ਫਸੇ ਨੇ, ਤੁਸੀਂ ਕਿਸੇ ਮਜਬੂਰੀ ਕਾਰਨ ਉਹਨਾਂ ਕੋਲ ਪੈਸੇ ਨਹੀਂ ਕਢਵਾ ਸਕਦੇ, ਉਹ ਤੁਹਾਡਾ ਹੱਕ ਕਢਾ ਕੇ ਦੇਵੇਗੀ ਇਹ ਜਥੇਬੰਦੀ। 8725842517 ਸਾਡਾ ਨੰਬਰ ਹੈ। ਇਹ ਨੰਬਰ ਦਾਸ ਹੀ ਚੱਕਦਾ ਹੈ, ਹਰਪਿੰਦਰ ਸਿੰਘ ਮੇਰਾ ਨਾਮ ਹੈ। ਤੁਸੀਂ ਬੇਝਿਜਕ ਹੋ ਕੇ ਕਾਲ ਕਰੋ, ਏਜੰਟ ਦੇ ਨਾਲ ਅਸੀਂ ਗੱਲ ਕਰਦੇ ਹਾਂ। ਜੇ ਤੁਹਾਡੇ ਫੋਨ ਤੇ ਗੱਲ ਉਹ ਵਧੀਆ ਹੋ ਜਾਂਦੀ ਹੈ, ਤੁਹਾਡਾ ਲੈਣ ਦੇਣ ਵਧੀਆ ਹੋ ਜਾਂਦਾ ਤੇ ਵਧੀਆ ਗੱਲ ਹੈ, ਨਹੀਂ ਹੁੰਦਾ ਫਿਰ ਉੱਥੇ ਪਹੁੰਚ ਕੇ ਜਿਹੜਾ ਅਸੀਂ ਜਲੂਸ ਕੱਢਦੇ ਹਾਂ, ਉਹਦੇ ਪੈਸੇ ਮੁੜਵਾਉਂਦੇ ਹਾਂ, ਅੱਗੇ ਵਾਸਤੇ ਏਜੰਟ ਦਾ ਕੰਮ ਬੰਦ ਕਰਾਉਂਦੇ ਹਾਂ। ਉਹ ਤੁਸੀਂ ਆਪ ਪ੍ਰਤੱਖ ਲਾਈਵ ਦੇ ਵਿੱਚ ਵੇਖ ਲੈਣਾ। ਬੇਨਤੀਆਂ ਪ੍ਰਵਾਨ ਕਰਿਓ। ਸਮੂਹ ਸੰਗਤਾਂ ਦਾ ਧੰਨਵਾਦ ਜਿਹੜਿਆਂ ਸਾਥ ਦਿੰਦੀ ਆ ਤੇ ਉਹਨਾਂ ਸਿੰਘਾਂ ਦਾ ਧੰਨਵਾਦ ਜਿਹੜੇ ਰਾਤ ਦਿਨ ਨਾਲ ਚੱਲਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਸਦਾ ਅਸੀਸ ਤੇ ਬਣੀ ਰਹਿੰਦੀ। ਮਹਾਰਾਜ ਦਾ ਕੋਟਾਨ ਕੋਟ ਸ਼ੁਕਰ ਹੈ, ਕੋਟਾਨ ਕੋਟ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।